ਰਾਗ ਧਨਾਸਰੀ ਵਿੱਚ ਭਗਤ ਕਬੀਰ ਜੀ ਦੀ ਬਾਣੀ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਕਬੀਰ ਜੀ ਸਿੱਖਿਆ ਦਿੰਦੇ ਨੇ, ਸਮਝਾ ਰਹੇ ਹਨ ਕਿ ਅਕਾਲ ਪੁਰਖ ਇੱਕ ਹੈ, ਉਹ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸ਼ਬਦ ਦੇ ਆਰੰਭ ਵਿੱਚ ਭਗਤ ਜੀਆਂ ਨੇ ਬਚਨ ਕੀਤੇ ਨੇ, ਕਹਿੰਦੇ ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨਾ ਜਾਣਾ। ਸਨਕ ਸਨੰਦ ਦਾ ਅਰਥ ਹੈ ਬ੍ਰਹਮਾ ਦੇ ਪੁੱਤਰ। ਸਨਕ, ਸਨੰਦ, ਸਨਾਤਨ, ਸਨਤ ਕੁਮਾਰ, ਮਹੇਸ਼ ਭਾਵ ਸ਼ਿਵ, ਸਮਾਨਾ ਦਾ ਅਰਥ ਹੈ ਵਰਗਿਆਂ ਨੇ। ਸ਼ੇਖ ਨਾਗ ਤੇਰੋ ਮਰਮ ਨਾ ਜਾਣਾ, ਸ਼ੇਸ਼ ਨਾਗ ਨੇ, ਸ਼ੇਸ਼ ਨਾਗ ਸੱਪਾਂ ਦਾ ਰਾਜਾ, ਸਨਕ ਸਨੰਦ ਬ੍ਰਹਮਾ ਦੇ ਪੁੱਤਰ ਸਨਕ ਤੇ ਸਨੰਦ, ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਸ਼ੇਸ਼ ਨਾਗ ਸੱਪਾਂ ਦਾ ਰਾਜਾ, ਕਹਿੰਦੇ ਇਸ ਨੇ ਇੱਕ ਹਜ਼ਾਰ ਫਨ ਮਿੱਥੇ ਹੋਏ ਮਿੱਥੇ ਗਏ ਸਨ ਇਸਦੇ। ਇਹਨਾਂ ਨਾਲ ਇਹ ਆਪਣੇ ਇਸ਼ਟ ਵਿਸ਼ਨੂੰ ਭਗਵਾਨ ਉੱਤੇ ਛਾਂ ਕਰਦਾ ਹੈ। ਹਰੇਕ ਜੀਵ ਦੇ ਨਾਲ ਨਿਤ ਨਵਾਂ ਨਾਮ ਭਗਵਾਨ ਦਾ ਉਚਾਰਦਾ ਹੈ ਸ਼ੇਸ਼ਨਾਗ। ਮਰਮ ਦਾ ਅਰਥ ਹੈ ਭੇਦ। ਸ਼ੇਸ਼ ਨਾਗ ਤੇਰੋ ਮਰਮ ਨਾ ਜਾਣਾ। ਭਗਤ ਕਬੀਰ ਜੀ ਸਮਝਾ ਰਹੇ, ਕਹਿੰਦੇ ਹੇ ਪ੍ਰਭੂ, ਬ੍ਰਹਮਾ ਦੇ ਪੁੱਤਰਾਂ ਸਨਕ ਸਨੰਦ ਅਤੇ ਸ਼ਿਵ ਜੀ ਵਰਗਿਆਂ ਨੇ ਤੇਰਾ ਭੇਦ ਨਹੀਂ ਪਾਇਆ। ਵਿਸ਼ਨੂੰ ਦੇ ਭਗਤ ਸ਼ੇਸ਼ ਨਾਗ ਸੌ ਫਨ ਖਿਲਾਰ ਕੇ ਤੇਰੇ ਤੇ ਛਾਵਾਂ ਕਰਦਾ ਹੈ, ਤੇਰੇ ਨਵੇਂ ਨਵੇਂ ਨਿਤ ਨਾਂ ਲੈਂਦਾ ਹੈ, ਇੱਕੋ ਵਾਰੀ ਕਹਿਣ ਨਾਲ ਸੌ ਵਾਰੀ ਤੇਰਾ ਨਾਮ ਜਪਦਾ ਹੈ। ਸ਼ੇਸ਼ ਨਾਗ ਨੇ ਤੇਰੇ ਦਿਲ ਦਾ ਰਾਜ ਨਹੀਂ ਸਮਝਿਆ।
ਉਹਨੂੰ ਵੀ ਇਹ ਸਮਝ ਨਹੀਂ ਆਈ, ਤੇਰਾ ਭੇਦ ਨਹੀਂ ਪਾ ਸਕੇ। ਸੰਤ ਸੰਗਤ ਰਾਮ ਹਿਰਦੈ ਵਸਾਈ ਰਹਾਉ। ਹਿਰਦੈ ਭਾਵ ਹਿਰਦੇ ਵਿੱਚ ਵਸਾਈ, ਵਸਾਈ ਮੈਂ ਵਸਾਉਂਦਾ ਹਾਂ। ਭਗਤ ਜੀ ਕਹਿੰਦੇ ਮੈਂ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹਾਂ, ਕਿਉਂਕਿ ਸਤ ਸੰਗਤ ਕਰਨ ਦੇ ਨਾਲ ਉਸ ਪਰਿਪੂਰਨ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਭਾਈ। ਭਗਤ ਕਬੀਰ ਜੀ ਕਹਿੰਦੇ ਮੈਂ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹਾਂ। ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਹਨੂਮਾਨ ਸਰ, ਸਰ ਭਾਵ ਵਰਗਿਆਂ ਨੇ, ਗੁਰੜ ਸਮਾਨਾ, ਗੁਰੜ ਦਾ ਅਰਥ ਹੈ ਵਿਸ਼ਨੂੰ ਭਗਵਾਨ ਦੀ ਸਵਾਰੀ, ਸਾਰੇ ਪੰਛੀਆਂ ਦਾ ਰਾਜਾ ਸੀ ਉਹ। ਹਨੂਮਾਨ ਸਰ ਗੁਰੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਸੁਰਪਤ ਦੇਵਤਿਆਂ ਦਾ ਰਾਜਾ ਇੰਦਰ, ਸੁਰਪਤ ਦੇਵਤਿਆਂ ਦਾ ਰਾਜਾ ਇੰਦਰ, ਨਰਪਤ ਮਨੁੱਖਾਂ ਦਾ ਰਾਜਾ ਸ੍ਰੀ ਰਾਮਚੰਦਰ ਜੀ ਦੇ ਸੇਵਕ ਹਨੂਮਾਨ ਵਰਗੇ ਨੇ। ਵਿਸ਼ਨੂੰ ਦੇ ਸੇਵਕ ਅਤੇ ਪੰਛੀਆਂ ਦੇ ਰਾਜੇ ਗੁਰੜ ਵਰਗਿਆਂ ਨੇ, ਦੇਵਤਿਆਂ ਦੇ ਰਾਜੇ ਇੰਦਰ ਨੇ। ਕਹਿੰਦੇ ਵੱਡੇ ਵੱਡੇ ਰਾਜਿਆਂ ਨੇ ਵੀ ਤੇਰਾ ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ, ਉਹਨਾਂ ਨੂੰ ਵੀ ਸਮਝ ਨਹੀਂ ਆਈ। ਚਾਰ ਵੇਦ ਅਰ ਸਿਮਰਤ ਪ੍ਰਾਨਾ, ਕਮਲਾ ਪਤ ਕਮਲਾ ਨਹੀਂ ਜਾਣਾ। ਕਮਲਾ ਪਤ ਦਾ ਅਰਥ ਹੈ ਲక్ష్ਮੀ ਦਾ ਪਤੀ ਵਿਸ਼ਨੂੰ ਕਮਲਾ ਪਤ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਮਲਾ ਨਹੀਂ ਜਾਣਾ। ਕਹਿੰਦੇ ਕਮਲਾ ਪਤ ਲక్ష్ਮੀ ਦਾ ਪਤੀ ਵਿਸ਼ਨੂੰ ਹੈ, ਕਮਲਾ ਲక్ష్ਮੀ। ਕਹਿੰਦੇ ਚਾਰ ਵੇਦ, ਅਠਾਰਾਂ ਸਿਮਰਤੀਆਂ, ਅਠਾਰਾਂ ਪੁਰਾਣ, ਇਹਨਾਂ ਦੇ ਕਰਤਾ ਬ੍ਰਹਮਾ, ਮਨੂ ਤੇ ਹੋਰ ਰਿਸ਼ੀਆਂ ਨੇ ਤੈਨੂੰ ਨਹੀਂ ਸਮਝਿਆ, ਨਹੀਂ ਸਮਝ ਸਕੇ। ਕਹਿੰਦੇ ਵਿਸ਼ਨੂੰ ਤੇ ਲక్ష్ਮੀ ਨੇ ਵੀ ਤੇਰਾ ਅੰਤ ਨਹੀਂ ਪਾਇਆ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੇ ਸਰਨਾਈ। ਭਗਤ ਕਬੀਰ ਜੀ ਕਹਿੰਦੇ ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੇ ਸਰਨਾਈ। ਕਿਸੇ ਨੇ ਉਸ ਪਰਮਾਤਮਾ ਦਾ ਭੇਦ ਨਹੀਂ ਪਾਇਆ।
ਕਹੈ ਕਹੇ ਭਾਵ ਆਖਦਾ ਹੈ ਕਬੀਰ ਜੀ, ਸੋ ਭਰਮੈ ਨਾਹੀ ਭਰਮੈ ਨਾਹੀ ਭਟਕਦਾ ਨਹੀਂ। ਪਗ ਲਗ ਰਾਮ ਰਹੇ ਸਰਨਾਈ, ਪਗ ਲਗ ਭਾਵ ਚਰਨੀ ਲੱਗ ਕੇ, ਪਗ ਦਾ ਅਰਥ ਹੈ ਪੈਰ, ਚਰਨ, ਚਰਨੀ ਲੱਗ ਕੇ ਸਰਨਾਹੀ ਸ਼ਰਨ ਵਿੱਚ ਕਬੀਰ ਜੀ ਆਖਦੇ ਨੇ, ਕਹਿੰਦੇ ਬਾਕੀ ਸਾਰੀ ਸ੍ਰਿਸ਼ਟੀ ਦੇ ਲੋਕ ਪ੍ਰਭੂ ਨੂੰ ਛੱਡ ਕੇ ਹੋਰ ਹੋਰ ਪਾਸੇ ਭਟਕਦੇ ਰਹੇ। ਜਿੰਨੇ ਵੀ ਸ੍ਰਿਸ਼ਟੀ ਦੇ ਲੋਕ ਸੀ ਨਾ, ਭਗਤ ਜੀ ਕਹਿੰਦੇ ਸਾਰੇ ਉਸ ਪਰਿਪੂਰਨ ਪਰਮਾਤਮਾ ਪ੍ਰਭੂ ਨੂੰ ਛੱਡ ਕੇ ਹੋਰ ਹੋਰ ਪਾਸੇ ਭਟਕਦੇ ਰਹੇ। ਭਾਵੇਂ ਉਹ ਵਿਸ਼ਨੂੰ ਸੀ, ਸ਼ਿਵ ਜੀ ਸੀ, ਸੁਰਪਤ ਨਰਪਤ, ਕਿਸੇ ਨੇ ਵਿਸ਼ਨੂੰ ਵਰਗਿਆਂ ਨੇ, ਬ੍ਰਹਮਾ ਵਰਗਿਆਂ ਨੇ, ਕਹਿੰਦੇ ਕਿਸੇ ਨੇ ਅੰਤ ਨਹੀਂ ਪਾਇਆ। ਪ੍ਰਭੂ ਨੂੰ ਛੱਡ ਕੇ ਸ੍ਰਿਸ਼ਟੀ ਦੇ ਸਾਰੇ ਲੋਕ ਵੀ ਹੋਰ ਹੋਰ ਪਾਸੇ ਜਾ ਕੇ ਭਟਕਦੇ ਰਹੇ। ਇੱਕ ਉਹ ਮਨੁੱਖ ਭਟਕਦਾ ਨਹੀਂ ਜੋ ਸੰਤਾਂ ਦੀ ਚਰਨੀ ਲੱਗ ਕੇ ਪਰਮਾਤਮਾ ਦੀ ਸ਼ਰਨਾ ਸ਼ਰਨ ਵਿੱਚ ਟਿਕਿਆ ਰਹਿੰਦਾ। ਜਿਹੜਾ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਪਰਮਾਤਮਾ ਦੀ ਸ਼ਰਨ ਵਿੱਚ ਟਿਕਿਆ ਰਹਿੰਦਾ, ਇੱਕ ਉਹੀ ਮਨੁੱਖ ਹੈ ਜਿਹੜਾ ਭਟਕਦਾ ਨਹੀਂ, ਜਿਹੜਾ ਸੰਤਾਂ ਦੀ ਚਰਨਾਂ ਦੇ ਨਾਲ ਜੁੜ ਕੇ ਪਰਮਾਤਮਾ ਦੀ ਸ਼ਰਨ ਵਿੱਚ ਟਿਕਿਆ ਰਹਿੰਦਾ। ਭਾਈ ਇਹ ਕਬੀਰ ਜੀ ਨੇ ਕਿਰਪਾ ਕੀਤੀ ਹੈ, ਸਮਝਾਇਆ ਹੈ। ਇੱਕ ਇੱਕ ਪਲ ਬੜਾ ਕੀਮਤੀ ਹੈ। ਕਹਿੰਦੇ ਦਿਨਾਂ ਤੋਂ ਪਹਿਰ ਤੇ ਪਹਿਰਾਂ ਤੋਂ ਘੜੀਆਂ ਗਿਣ ਲਓ, ਇਸੇ ਤਰ੍ਹਾਂ ਥੋੜਾ ਥੋੜਾ ਸਮਾਂ ਕਰਕੇ ਉਮਰ ਘਟਦੀ ਜਾਂਦੀ ਹੈ ਤੇ ਸਰੀਰ ਕਮਜ਼ੋਰ ਹੁੰਦਾ ਜਾਂਦਾ ਹੈ। ਆਪਣੀ ਬਾਣੀ ਅੰਦਰ ਬਚਨ ਕਰਦੇ ਨੇ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਚੀਜੈ। ਯਾਦ ਰੱਖਿਓ, ਭਗਤ ਜੀ ਕਹਿੰਦੇ ਦਿਨ ਤੋਂ ਪਹਿਰ ਤੇ ਪਹਿਰਾਂ ਤੋਂ ਘੜੀਆਂ ਗਿਣ ਲਓ, ਇਸੇ ਤਰ੍ਹਾਂ ਥੋੜਾ ਥੋੜਾ ਸਮਾਂ ਕਰਕੇ ਉਮਰ ਘਟਦੀ ਜਾਂਦੀ ਹੈ ਤੇ ਸਰੀਰ ਕਮਜ਼ੋਰ ਹੁੰਦਾ ਜਾਂਦਾ ਹੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਕਹਿੰਦੇ ਸਭ ਜੀਵਾਂ ਦੇ ਸਿਰ ਉੱਤੇ ਕਾਲ ਰੂਪੀ ਸ਼ਿਕਾਰੀ ਇਉਂ ਫਿਰਦਾ ਜਿਵੇਂ ਹਿਰਨ ਆਦਿਕਾਂ ਦਾ ਸ਼ਿਕਾਰ ਕਰਨ ਵਾਲੇ ਸ਼ਿਕਾਰੀ। ਭਗਤ ਜੀ ਕਹਿੰਦੇ ਦੱਸੋ ਇਸ ਸ਼ਿਕਾਰੀ ਤੋਂ ਬਚਣ ਲਈ ਕਿਹੜਾ ਯਤਨ ਕੀਤਾ ਜਾਏ? ਗੁਰੂ ਜੀ ਕਹਿੰਦੇ ਸੌ ਦਿਨ ਆਵਣ ਲਾਗਾ। ਕਹਿੰਦੇ ਹਰ ਇੱਕ ਜੀਵ ਦੇ ਸਿਰ ਉੱਤੇ ਉਹ ਦਿਨ ਆਉਂਦਾ ਹੈ ਜਦੋਂ ਕਾਲ ਸ਼ਿਕਾਰੀ ਆ ਪਕੜਦਾ। ਮਾਤ ਪਿਤਾ ਭਾਈ ਸੁਤ ਬੰਤਾ ਕੋ ਕੋ ਹੈ ਕਾਕਾ।
ਸੁਤ ਦਾ ਅਰਥ ਹੈ ਪੁੱਤਰ, ਬਨਤਾ ਦਾ ਅਰਥ ਹੈ ਵਹੁਟੀ, ਕਾਕਾ ਭਾਵ ਕਿਸ ਦਾ ਕੋ ਹੈ, ਕਾ ਕੋਈ ਕਿਸੇ ਦਾ ਹੈ, ਕੋਈ ਕਿਸੇ ਦਾ ਨਹੀਂ ਬਣ ਸਕਦਾ। ਭਗਤ ਜੀ ਕਹਿੰਦੇ ਮਾਂ, ਪਿਓ, ਭਰਾ, ਵਹੁਟੀ, ਇਹਨਾਂ ਵਿੱਚੋਂ ਕੋਈ ਉਸ ਕਾਲ ਦੇ ਅੱਗੇ ਕਿਸੇ ਦੀ ਸਹਾਇਤਾ ਨਹੀਂ ਕਰ ਸਕਦਾ ਪਿਆਰਿਓ। ਜਬ ਲਗ ਜੋਤ ਕਾਇਆ ਮੈਂ ਵਰਤੇ, ਆਪਾ ਪਸ਼ੂ ਨਾ ਬੂਝੈ। ਜਦ ਤੱਕ ਸਰੀਰ ਵਿੱਚ ਆਤਮਾ ਮੌਜੂਦ ਰਹਿੰਦਾ, ਪਸ਼ੂ ਮਨੁੱਖ ਆਪਣੇ ਅਸਲੇ ਨੂੰ ਸਮਝਦਾ ਨਹੀਂ। ਲਾਲਚ ਕਰੇ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੈ। ਭਗਤ ਜੀ ਕਹਿੰਦੇ ਹੋਰ ਹੋਰ ਜਿਉਣ ਲਈ ਲਾਲਚ ਕਰਦਾ ਹੈ, ਇਸ ਨੂੰ ਅੱਖੀਂ ਇਹ ਨਹੀਂ ਦਿਸਦਾ ਕਿ ਕਾਲ ਹੇਰੀ ਤੋਂ ਛੁਟਕਾਰਾ ਨਹੀਂ ਹੋ ਸਕੇਗਾ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕਬੀਰ ਜੀ ਕਹਿੰਦੇ ਨੇ, ਇਹ ਭਾਈ ਸੁਣੋ, ਮਨ ਦੇ ਇਹ ਭੁਲੇਖੇ ਦੂਰ ਕਰ ਦਿਓ ਕਿ ਇਹ ਸਦਾ ਇੱਥੇ ਬਹਿ ਰਹਿਣਾ ਹੈ, ਇਹ ਸਦਾ ਦਾ ਟਿਕਾਣਾ ਨਹੀਂ ਹੈ। ਕਹਿੰਦੇ ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸਰਨਾ। ਹੇ ਜੀਵ, ਹੇ ਮਨੁੱਖ, ਕਹਿੰਦੇ ਹੋਰ ਲਾਲਸਾ ਛੱਡ ਕੇ ਸਿਰਫ ਪ੍ਰਭੂ ਨਾਮ ਸਿਮਰੋ ਤੇ ਉਸ ਇੱਕ ਦੀ ਸ਼ਰਨ ਵਿੱਚ ਆ ਜਾਓ। ਇਹ ਭੁਲੇਖਾ ਛੱਡ ਦਿਓ, ਦੂਰ ਕਰ ਦਿਓ ਕਿ ਸਦਾ ਇੱਥੇ ਬੈਠੇ ਰਹਿਣਾ। ਸਤਿਗੁਰੂ ਕਹਿੰਦੇ ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਇੱਕ ਕੀ ਸਰਨਾ। ਹੇ ਜੀਵ, ਹੋਰ ਲਾਲਸਾ ਛੱਡ ਕੇ ਸਿਰਫ ਪ੍ਰਭੂ ਨਾਮ ਸਿਮਰ ਲੈ ਤੇ ਉਸ ਇੱਕ ਸ਼ਰਨ ਦੀ ਵਿੱਚ ਆ ਜਾ।